ਹੁਣ ਚੱਕਣ ਲੱਗੇ ਆ।
ਠੀਕ ਆ
ਆ ਹੋ ਗਿਆ ਉਧਰ ਤਿਆਰੀ ਹੈ ਜੀ,
ਹੋਰ ਤਾਂ ਨਹੀਂ ਕੋਈ ਹੈਗਾ।
ਆ ਇਧਰ ਮੁੰਡੇ ਫੋਟੋ।
ਚੱਲ ਗੋਲੇ
ਆਜੋ ਬਈ ਬੱਸਾਂ
ਇੱਕ ਨਿੱਕੇ ਜਿਹੇ ਮਾਸੂਮ ਨੇ ਆਪਣੇ ਮਾਪਿਓ ਦੀ ਚਿਖਾ ਨੂੰ ਅੱਗ ਦਿੱਤੀ, ਜਿਸ ਤੋਂ ਬਾਅਦ ਧਰਤੀ ਤੋਂ ਲੈ ਕੇ ਅੰਬਰ ਤੱਕ ਰੋਇਆ। ਨਿੱਕੇ ਨਿੱਕੇ ਮਾਸੂਮ ਅਨਾਥ ਹੋ ਚੁੱਕੇ ਨੇ, ਹੁਣ ਕੌਣ ਇਹਨਾਂ ਦਾ ਸਹਾਰਾ ਬਣੇਗਾ? ਕਿਉਂਕਿ ਇੱਕ ਸੜਕ ਹਾਦਸੇ ਦੇ ਵਿੱਚ ਪਤੀ ਪਤਨੀ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਦੇ ਵੱਲੋਂ ਧਰਨਾ ਵੀ ਲਗਾਇਆ ਜਾਂਦਾ ਹੈ ਇਨਸਾਫ ਦੀ ਮੰਗ ਨੂੰ ਲੈ ਕੇ। ਤਾਂ ਇਹ ਸਭ ਦੇ ਵਿਚਾਲੇ ਪਤੀ ਪਤਨੀ ਦੇ ਸੰਸਕਾਰ ਕੀਤਾ ਜਾਂਦਾ ਹੈ। ਤਾਂ ਤਸਵੀਰਾਂ ਤੁਹਾਨੂੰ ਬੇਹੱਦ ਭਾਵੁਕ ਕਰਦੀਆਂ ਦਿਖਾ ਰਹੇ ਹਾਂ ਕਿ ਇੱਕ ਨਿੱਕੇ ਜਿਹੇ ਮਾਸੂਮ ਨੂੰ ਗੋਦੀ ਦੇ ਵਿੱਚ ਚੁੱਕਿਆ ਹੋਇਆ ਹੈ, ਜਿਸ ਨੂੰ ਕਿ ਇਹ ਵੀ ਨਹੀਂ ਪਤਾ ਕਿ ਉਸ ਦੇ ਮਾਪਿਓ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਤੇ ਆਖਿਰਕਾਰ ਉਹ ਆਪਣੇ ਮਾਪਿਓ ਦੀ ਚਿਖਾ ਨੂੰ ਅੱਗ ਲਗਾ ਰਹੀ ਹੈ। ਬੇਹੱਦ ਭਾਵੁਕ ਕਰਦੀਆਂ ਤਸਵੀਰਾਂ ਨੇ, ਹਰ ਇੱਕ ਅੱਖ ਨਮ ਹੈ ਕਿਉਂਕਿ ਸਾਰਾ ਘਰ ਹੀ ਸੁੰਨਾ ਹੋ ਚੁੱਕਿਆ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਮੁਤਾਬਿਕ ਬੁਲਟ ਦੇ ਉੱਤੇ ਸਵਾਰ ਹੋ ਕੇ ਇਹ ਪਤੀ ਪਤਨੀ ਮੱਥਾ ਟੇਕਣ ਦੇ ਲਈ ਜਾ ਰਹੇ ਸਨ, ਪਰ ਅਚਾਨਕ ਇੱਕ ਟਰੱਕ ਦੇ ਵੱਲੋਂ ਆ ਕੇ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹਨਾਂ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਪੜਤਾਲ ਕਰ ਰਹੀ ਹੈ, ਪਰ ਲੁਧਿਆਣਾ ਸਿੱਧਵਾਂ ਬੇਟ ਰੋਡ ਦੇ ਉੱਤੇ ਜੰਮੂ ਕਟੜਾ ਹਾਈਵੇ ਦੇ ਨਿਰਮਾਣ ਦੇ ਅਧੀਨ ਪੁਲ ਦੇ ਥੱਲੇ ਇਹ ਹਾਦਸਾ ਵਾਪਰਦਾ ਹੈ।
ਪਰ ਇਹਨਾਂ ਨਿੱਕੇ ਨਿੱਕੇ ਮਾਸੂਮ ਬੱਚਿਆਂ ਦਾ ਕੀ ਕਸੂਰ ਸੀ, ਜਿਨ੍ਹਾਂ ਦੇ ਸਿਰ ਦੇ ਉੱਤੋਂ ਮਾਂ ਦਾ ਵੀ ਸਾਇਆ ਉੱਠ ਚੁੱਕਿਆ ਹੈ ਤੇ ਪਿਓ ਦਾ ਵੀ ਸਾਇਆ ਉੱਠ ਚੁੱਕਿਆ ਹੈ। ਆਖਿਰਕਾਰ ਕੌਣ ਹੁਣ ਇਹਨਾਂ ਦਾ ਵਾਲੀ ਵਾਰਸ ਬਣੇਗਾ, ਇਹ ਸੋਚ ਕੇ ਹੀ ਅੱਖਾਂ ਦੇ ਵਿੱਚੋਂ ਹੰਝੂ ਆ ਜਾਂਦੇ ਨੇ।
ਠੀਕ ਆ। ਆ ਹੋ ਗਿਆ ਉਧਰ, ਤਿਆਰੀ ਹੈ ਜੀ, ਤਿਆਰੀ ਹੈ ਜੀ। ਹੋਰ ਤਾਂ ਨਹੀਂ ਕੋਈ ਹੈਗਾ? ਆ ਇੱਧਰ ਮੁੰਡੇ ਫੋਟੋ।
ਚੱਲ ਗੋਲੇ। ਆਜੋ ਬਈ, ਬੱਸਾਂ ਫੋਟੋਆਂ ਫੇਰ ਕਰਾਂਗੇ।
ਗੋਲੇ ਚੱਕ ਫਿਰ ਯਾਰ, ਗੋਲੇ ਗੋਲੇ।